ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅੱਜ ਦੀ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਸੋ ਦਿਨ 29 ਅਕਤੂਬਰ ਤੇ ਲਗਭਗ ਸਵੇਰ ਦੇ 8:15 ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਤੇ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਸਾਹਮਣੇ ਨੇ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਇਸ ਵੇਲੇ ਧੁੰਦਲਾ ਟਾਈਪ, ਗੰਧਲਾ ਟਾਈਪ ਬਣਿਆ ਹੋਇਆ। ਏਅਰ ਕੁਆਲਿਟੀ ਇੰਡੈਕਸ ਯਾਨੀ ਕਿ ਪੋਲਿਊਸ਼ਨ ਦਾ ਲੈਵਲ ਹੈ ਜਿਹੜਾ ਉਹ 300 ਦੇ ਕਰੀਬ ਦਰਜ ਹੋ ਰਿਹਾ ਅੱਜ ਵੀ। ਕਿਤੇ 285, 280 ਇਹਦੇ ਲਾਗੇ ਛਾਗੇ ਬਹੁਤੇ ਖੇਤਰਾਂ ਦੇ ਵਿੱਚ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਉਹ ਚੱਲ ਰਿਹਾ। ਸੋ ਅੱਜ ਮੀਂਹ ਦੇ ਵੱਡੇ ਪੱਧਰ 'ਤੇ ਕੋਈ ਆਸਾਰ ਨਹੀਂ ਹੈ। ਜਿਹੜਾ ਇੱਕ ਸਮੁੰਦਰੀ ਤੂਫਾਨ ਮੌਂਥਾ ਜਿਹੜਾ ਕਿ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਹੋਇਆ ਸੀ, ਉਹਦਾ ਲੈਂਡਫਾਲ ਹੋ ਚੁੱਕਿਆ ਆਂਧਰ ਪ੍ਰਦੇਸ਼ ਦੇ ਤੱਟਵਰਤੀ ਖੇਤਰਾਂ ਦੇ ਵਿੱਚ ਅਤੇ ਉੱਥੇ ਮੀਂਹ ਜਿਹੜੇ ਲੱਗਣਗੇ ਅੱਜ ਦੇ ਦਿਨ ਦੇ ਵਿੱਚ ਅਤੇ ਨਾਲ ਬਿਹਾਰ, ਝਾਰਖੰਡ, ਸਿੱਕਮ ਇਹਨਾਂ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਲੱਗਣਗੇ। ਮੱਧ ਪ੍ਰਦੇਸ਼, ਰਾਜਸਥਾਨ ਅਤੇ ਇੱਧਰ ਗੁਜਰਾਤ ਵਾਲੇ ਪਾਸੇ ਵੀ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਅੱਜ, ਕਿਉਂਕਿ ਇੱਥੇ ਵੀ ਜਿਹੜਾ ਅਰਬ ਸਾਗਰ ਤੋਂ ਜਿਹੜੀਆਂ ਡੀਪ ਡਿਪਰੈਸ਼ਨ ਜਿਹੜਾ ਬਣਿਆ ਹੋਇਆ, ਉਹਦੇ ਸਦਕਾ ਹਵਾਵਾਂ ਸਿੱਧਾ ਕੂਚ ਕਰ ਰਹੀਆਂ ਨੇ। ਇਸ ਤੋਂ ਇਲਾਵਾ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ, ਖਾਸ ਕਰ ਦੱਖਣੀ ਅਤੇ ਪੂਰਬੀ ਹਰਿਆਣਾ ਦੇ ਵਿੱਚ ਹਲਕੀ ਕਿਣਮਿਣ ਦੇ ਆਸਾਰ ਹੋਣਗੇ। ਪੱਛਮੀ ਯੂਪੀ ਦੇ ਕੁਝ ਭਾਗਾਂ ਦੇ ਵਿੱਚ ਆਸਾਰ ਹੋਣਗੇ ਅਤੇ ਪੰਜਾਬ ਦੇ ਵਿੱਚ ਅੱਜ ਵੱਡੇ ਪੱਧਰ ਦੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ। ਮੌਸਮ ਗੰਧਲਾ ਟਾਈਪ ਰਹਿ ਸਕਦਾ। ਧੁੱਪ ਦੇ ਦਰਸ਼ਨ ਦੁਪਹਿਰ ਵੇਲੇ ਹੋ ਸਕਦੇ ਨੇ ਅਤੇ ਬਾਕੀ ਟੈਂਪਰੇਚਰ ਦੇ ਪੱਖੋਂ ਦੇਖਦੇ ਹਾਂ ਅਤੇ ਜਿਵੇਂ ਹੁਣ ਏਅਰ ਕੁਆਲਿਟੀ ਦਾ ਜਿਹੜਾ ਲੈਵਲ ਦਾ ਪ੍ਰਦੂਸ਼ਣ ਦਾ ਲੈਵਲ ਵੱਧ ਰਿਹਾ ਅਤੇ ਉਸੇ ਤਰ੍ਹਾਂ ਹੁਣ ਠੰਡਕ ਵਧੇਗੀ। ਜਿੱਥੇ 35 'ਤੇ ਚੱਲਦੇ ਹੋਏ ਸੀ ਟੈਂਪਰੇਚਰ, ਉਹ ਹੇਠਾਂ ਆ ਕੇ 32, 33 'ਤੇ ਦਰਜ ਹੋ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ ਵੀ ਅਤੇ ਅੱਜ ਦੇ ਟੈਂਪਰੇਚਰ ਵੀ 1-2 ਡਿਗਰੀ ਘਟਣਗੇ। ਸੋ ਇਹ ਹੈ ਜੀ ਅੱਜ ਮੌਸਮ ਦੀ ਰਿਪੋਰਟ। ਕੋਈ ਮੀਂਹ ਦੇ ਵੱਡੇ ਪੱਧਰ 'ਤੇ ਫਿਲਹਾਲ ਪੰਜਾਬ ਦੇ ਵਿੱਚ ਜਾਂ ਨਾਲ ਲੱਗਦੇ ਖੇਤਰਾਂ ਦੇ ਵਿੱਚ ਆਸਾਰ ਨਹੀਂ ਹੈ। ਧੰਨਵਾਦ।